ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਚਵਿੰਡਾ,
ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਪਸ਼ੂ ਵਿਖਾਵਾਂਗੇ। ਇੱਕ ਬਿਲਕੁਲ ਤਾਜ਼ੀ ਸੂਈ ਝੋਟੀ ਆ ਤੇ ਤਿੰਨ ਵਹਿੜਾਂ, ਤੇ ਵਹਿੜਾਂ ਵੀ ਬਿਲਕੁਲ ਤਾਜ਼ੀਆਂ ਸੂਈਆਂ ਵਾ। ਤੇ ਆਪਾਂ ਪਹੁੰਚੇ ਆ ਬਾਈ ਹਰਪਾਲ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ ਤੇ ਪੁੱਛਦੇ ਆ ਪਸ਼ੂਆਂ ਦੀ ਜਾਣਕਾਰੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੱਗੇ ਵੀਰ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੱਗੇ ਵੀਰ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਵੀਰ।
ਹੋਰ ਠੀਕ ਠਾਕ ਪਰਿਵਾਰ?
ਸਭ ਚੜ੍ਹਦੀ ਕਲਾ ਜੱਗੇ ਵੀਰ, ਚੜ੍ਹਦੀ ਕਲਾ।
ਪਾਏ ਹਾਰੂ ਰਾਜੇ ਫਿਰ?
ਆ ਅੱਜ ਨਗੀਨੇ ਵਾ ਜੱਗੇ ਵੀਰ, ਹਾਰ ਪਾਤੇ ਆ ਤੇ।
ਅੱਛਾ ਅੱਛਾ, ਠੀਕ ਹੈ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ,
ਹਾਂਜੀ ਹਾਂਜੀ। ਹਾਂ, ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਸੀ ਜਨਾਲਾ ਜੀ।
ਫੋਨ ਨੰਬਰ ਬੋਲ ਦਿਓ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਤੇ ਕਰੀਏ ਸ਼ੁਰੂਆਤ ਜੀ।
ਹਾਂਜੀ ਹਾਂਜੀ, ਕਰੀਏ ਜੱਗੇ ਵੀਰ।
ਲਓ ਬਾਈ, ਟੌਪ ਦਾ ਨਗੀਨਾ ਤੇ ਹਾਰ ਹੂਰ ਬਾਈ ਨੇ ਪਾ ਕੇ ਲਿਆਂਦੀ ਹੈ ਝੋਟੀ। ਪੁੱਛਦੇ ਆਪਾਂ ਜਾਣਕਾਰੀ, ਦੱਸਿਓ ਬਾਈ ਜੀ ਇਹਦੇ ਬਾਰੇ ਝੋਟੀ ਦੇ।
ਇਹ ਜੱਗੇ ਵੀਰ ਦੂਜਾ ਸੂਆ ਸੂਈ ਆ, ਪਰਸੋਂ ਤੀਜਾ ਦਿਨ ਹੋਇਆ ਸੂਈ ਨੂੰ।
ਅੱਛਾ ਜੀ,
ਐ ਟਾਈਮ ਕੰਡੇ ਤੇ ਬੋਲੀ ਚਾੜ ਕੇ ਜੱਗੇ ਵੀਰ ਦੇਣੀ ਸੋਲਾਂ ਅਜੇ ਸਾਢੇ ਪੰਦਰਾਂ ਅਜੇ ਇੰਨੀ।
ਠੀਕ ਹੈ ਠੀਕ ਹੈ ਠੀਕ ਹੈ।
ਹਾਂ,
ਲਓ ਬਾਈ, ਚੰਗੇ ਤਗੜੇ ਕੱਦ ਕਾਠ ਵਾਲੀ ਆ।
ਇਹ ਵੀਰ ਜੀ ਝੋਟੀਆਂ ਆਪਾਂ ਲਿਆਂਦੀਆਂ ਸੀ ਚਾਰ ਤੇ ਚਵੇਂ ਝੋਟੀਆਂ ਵੇਖੀਆਂ।
ਅੱਛਾ ਜੀ,
ਇਹ ਝੋਟੀ ਆਪਾਂ ਡੱਕ ਲਈ ਵੀਡੀਓ ਤੇ ਪਾਉਣ ਵਾਸਤੇ। ਇਹ ਗੰਗਾ ਨਗਰੋਂ ਜੱਗੇ ਵੀਰ ਆਪਾਂ ਝੋਟੀਆਂ ਚਾਰ ਮੰਗਾਈਆਂ ਸੀ।
ਠੀਕ ਹੈ ਠੀਕ ਹੈ ਜੀ।
ਤੁਹਾਡੇ ਨਾਲ ਗੱਲ ਹੋਈ ਨਾ ਪਰਸੋਂ ਵੀ ਆਪਣੀ ਝੋਟੀਆਂ ਆਉਣੀਆਂ, ਤੁਹਾਡਾ ਟਾਈਮ ਨਹੀਂ ਲੱਗਾ, ਤਾਂ ਕਰਕੇ ਵੀਰ ਜੀ ਇੱਕੋ ਝੋਟੀ ਲੱਗੀ, ਚਾਰ ਸੇਲ ਹੋ ਗਈਆਂ ਆਉਂਦੇ ਆਂ।
ਅੱਛਾ ਜੀ, ਹਾਂਜੀ ਹਾਂਜੀ ਹਾਂਜੀ, ਠੀਕ ਹੈ ਠੀਕ ਹੈ ਜੀ। ਅੱਛਾ ਜੀ, ਤੇ ਚਲੋ ਵਧੀਆ ਵਾ।
ਹਾਂਜੀ ਹਾਂਜੀ।
ਤੇ ਖੋਲੋ ਬਾਈ ਜੀ ਫਿਰ, ਖੋਲ ਕੇ ਵਿਖਾਈਏ। ਤੇ ਜਵਾਕ ਕੀ ਹੈਗਾ ਪਿੱਛੇ?
ਜਵਾਕ ਕੱਟਾ ਜੱਗੇ ਵੀਰ।
ਠੀਕ ਹੈ। ਲਓ ਬਾਈ ਜੀ, ਮੇਲ ਕਾਫ ਜੀ ਆਹ ਵਾਲਾ ਚੈੱਕ ਕਰ ਸਕਦੇ, ਬਿਲਕੁਲ ਤਾਜ਼ਾ ਵਾ।
ਕੱਦ ਕਾਠ ਜੱਗੇ ਵੀਰ ਵੇਖੋ ਕਿੱਡਾ ਤਗੜਾ ਝੋਟੀ ਦਾ।
ਕਰੋ ਜੀ ਫੇਸ ਕੁਆਲਿਟੀ ਚੈੱਕ ਤੁਸੀਂ, ਐਨ ਜੈਡ ਬਲੈਕ ਆ ਗਈ ਆ। ਤੇ ਕੱਦ ਕਾਠ ਵੀ ਜਿਹੜਾ ਬਹੁਤ ਹੀ ਜ਼ਿਆਦਾ ਤਕੜਾ ਵਾ।
ਰੂਹ ਖੁਸ਼ ਹੁੰਦੀ ਹੈ।
ਤੇ ਕਰੋ ਚੈੱਕ ਥਣ ਭਾਂਡਾ ਲਾਗੇ ਤੋਂ, ਐਨ ਕੱਲਾ ਕੱਲਾ ਥਣ ਲੱਗਾ ਪਿਆ ਵਾ ਕਰਮ ਵਾਲੀ ਨੂੰ। ਤੇ ਕਿੰਨਾ ਕੁ ਫਿਰ ਚਵਾਈ ਜਾਊਗੀ ਦੁੱਧ?
ਦੁੱਧ ਵੀਰ ਜੀ ਵੀਡੀਓ ਪਲੱਸ ਹੀ ਜਾਣਾ ਇਹਨੇ ਝੋਟੀ ਨੇ।
ਅੱਛਾ ਜੀ,
ਤੁਹਾਨੂੰ ਪਤਾ ਉਧਰ ਦੀ ਜਿਹੜੀ ਝੋਟੀ ਉਹ ਤੁਹਾਨੂੰ ਪਤਾ ਵੀ ਕੋਈ ਘੱਟ ਨਹੀਂ ਰਹਿੰਦੀ ਵੀਹ ਲੀਟਰਾਂ ਤੋਂ।
ਠੀਕ ਹੈ ਠੀਕ ਹੈ ਜੀ। ਲਓ ਭਾਜੀ, ਥਣ ਭਾਂਡਾ ਹੀ ਦੱਸਦਾ ਕਿ ਵੀਹ ਲੀਟਰ ਜਿਹੜਾ ਦੁੱਧ ਭਰੂਗੀ। ਕਰੋ ਚੈੱਕ ਲਾਗੇ ਤੋਂ, ਥਣ ਵੀ ਕੱਲਾ ਕੱਲਾ ਤੇ ਐਨ ਗਿੱਠ ਗਿੱਠ ਤੇ ਯਾਰ।
ਐ ਵੇਖੋ ਡੱਬੀਦਾਰ ਹਵਾਨਾ ਵੇਖ ਕਿੱਡਾ ਸੋਹਣਾ ਲੱਗਦਾ।
ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹਾਰ ਫਿਰ ਬਾਈ ਉਧਰੋਂ ਪਾ ਕੇ ਉਹਨਾਂ ਲਿਆਂਦੇ ਕਿ?
ਉਧਰੋਂ ਪਾ ਕੇ ਵੀਰ ਜੀ ਉਹਨਾਂ ਹਾਰ ਦਿੱਤੇ, ਆਪਾਂ ਵੀ ਹਾਰ ਫੁਲਕਾਰੀਆਂ ਪਾ ਕੇ ਦਵਾਂਗੇ ਜੱਗੇ ਵੀਰ।
ਠੀਕ ਹੈ ਠੀਕ ਹੈ ਠੀਕ ਹੈ। ਲਓ ਭਾਜੀ, ਹਾਰ ਪਾ ਕੇ ਬਾਈ ਨੇ ਉਧਰੋਂ ਲਿਆਂਦੀਆਂ ਵਾ।
ਹਾਂਜੀ ਹਾਂਜੀ। ਤੁਹਾਨੂੰ ਪਤਾ ਜੱਗੇ ਵੀ ਜਿਹੜਾ ਚੰਗਾ ਪਸ਼ੂ ਉਹਨੂੰ ਤੇ ਹਾਰ ਤੇ ਫੁਲਕਾਰੀਆਂ ਪੈਣੀਆਂ ਹੀ ਪੈਣੀਆਂ।
ਬਿਲਕੁਲ ਸਹੀ ਗੱਲ ਹੈ ਜੀ, ਚੱਜ ਫੱਬਦੀਆਂ ਵੀ ਚੰਗੇ ਪਸ਼ੂ ਤੇ ਹੀ ਆ ਜੀ।
ਆਹ ਗੱਲ ਹੈ ਵੀਰ ਜੀ। ਚੰਗੇ ਤੇ ਚੰਗੇ ਦੇ ਜੱਗੇ ਵੀਰ।
ਬਿਲਕੁਲ, ਇਹ ਤਾਂ ਗੱਲ ਸਹੀ ਹੈ ਤੁਹਾਡੀ। ਇਹ ਕਰੋ ਜੀ ਚੈੱਕ, ਬਹੁਤ ਹੀ ਪੈਸੇ ਲਾਇਆਂ ਦਾ ਮੁੱਲ ਮੋੜੂਗੀ ਹੈ ਨਾ।
ਮੋੜੂਗੀ ਮੋੜੂਗੀ ਵੀਰ ਜੀ।
ਤੇ ਜੇ ਗੱਲ ਕਰੀਏ ਆਪਾਂ ਇਹਦੇ ਰੇਟ ਦੀ ਤੇ ਕਿੰਨਾ ਕਰ ਦੇਣਾ ਫਿਰ?
ਰੇਟ ਤੁਹਾਨੂੰ ਤੁਹਾਨੂੰ ਪਤਾ ਜੱਗੇ ਵੀਰ ਇਹਨਾਂ ਦਾ ਜਿਹੜੀਆਂ ਸੋਹਣੀਆਂ ਝੋਟੀਆਂ ਦਾ ਕੋਈ ਮੁੱਲ ਨਹੀਂ ਹੁੰਦਾ, ਪਰ ਤੁਹਾਨੂੰ ਵੀ ਪਤਾ ਆਪਣਾ ਐਡੇ ਤੇ ਮਾਲ ਭਾਣਾ ਦਾ ਭਾਣਾ ਹੀ ਦਵਾਂਗੇ ਜੱਗੇ ਵੀਰ।
ਹਾਂਜੀ, ਇਹ ਤਾਂ ਗੱਲ ਸਹੀ ਹੈ ਬਾਈ ਜੀ।
ਵੇਚਣ ਨੂੰ ਆਪਾਂ ਇਹ ਵੇਚ ਵੀ ਸਕਦੇ ਇੱਕ ਸੱਤਰ ਇੱਕ ਅੱਸੀ ਦੀ, ਆਪਾਂ ਇੱਕ ਲੱਖ ਚਾਲੀ ਦੀ ਦੇ ਦਈਏ।
ਅੱਛਾ ਜੀ, ਕਰ ਦੋ ਮਾਨਤਾਨ ਹੋਰ ਥੋੜਾ ਬਹੁਤਾ ਕਰ ਦਈਏ ਫਿਰ।
ਮਾਨ ਕਰ ਦਈਏ। ਚੱਲ ਜੱਗੇ ਵੀਰ, ਜਿਹੜੀ ਆਪਾਂ ਦੇ ਹੀ ਦੇਣੀ ਆ ਇੱਕ ਲੱਖ ਤੇ ਪੰਜੀ ਹਜ਼ਾਰ ਦੀ ਦਵਾਂਗੇ, ਤੇ ਸੌ ਕਿਲੋਮੀਟਰ ਤੱਕ ਜੱਗੇ ਵੀਰ ਫ੍ਰੀ ਛੱਡ ਕੇ ਆਵਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ, ਲਓ ਬਾਈ ਜੀ, ਪਹੁੰਚ ਫ੍ਰੀ।
ਹਾਂ, ਪਹੁੰਚ ਫ੍ਰੀ ਜੱਗੇ ਵੀਰ ਝੋਟੀ ਦੀ ਹੋਊਗੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਵੱਡੀ ਆਫਰ ਲਾਤੀ ਬਾਈ ਨੇ, ਸੌ ਕਿਲੋਮੀਟਰ ਤੱਕ ਜਿਹੜੀ ਪਹੁੰਚ ਆ ਬਿਲਕੁਲ ਫ੍ਰੀ।
ਹਾਂ, ਪੂਰੀ ਵੱਡੀ ਲਾਤੀ
ਤੇ ਕਰੋ ਜੀ ਚੈੱਕ, ਜੇ ਕੋਈ ਵੀਰ ਭਰਾ ਤੋਂ ਗਾਂਹ ਖੜਨੀ ਤਾਂ ਉਹਦਾ ਕਿਰਾਇਆ ਵੱਖਰਾ ਲੱਗੂਗਾ।
ਫ੍ਰੀ। ਹਾਂ, ਉਹਦਾ ਕਿਰਾਇਆ ਜੱਗੇ ਵੀਰ ਲੱਗੂਗਾ। ਸੌ ਕਿਲੋਮੀਟਰ ਤੱਕ ਆਪਣੀ ਜਿਹੜੀ ਹੋਊਗੀ ਨਾ, ਉਹ ਫ੍ਰੀ ਛੱਡ ਕੇ ਜੱਗੇ ਵੀਰ ਆਵਾਂਗੇ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ,
ਲਓ ਬਾਈ ਜੀ, ਵੀਹ ਲੀਟਰ ਵਾਲੀ ਤੇ ਇੱਕ ਲੱਖ ਪੱਚੀ ਹਜ਼ਾਰ ਦੀ।
ਆ ਟਾਈਮ ਸੋਲਾਂ ਸਾਢੇ ਪੰਦਰਾਂ ਕਿਲੋ ਬੋਲਾ ਤਿਆਰ ਹੋਊ ਝੋਟੀ ਮੇਰੀ ਥੱਲੇ, ਜਿੱਦਾਂ ਮਰਜ਼ੀ ਕੋਈ ਵੀਰ ਭਰਾ ਚੋਲੇ।
ਠੀਕ ਹੈ, ਠੀਕ ਹੈ। ਤੇ ਲਓ ਬਾਈ ਜੀ, ਲਾਗੇ ਤੋਂ ਆਪਾਂ ਫੇਰ ਇੱਕ ਵਾਰ ਤੁਹਾਨੂੰ ਚੈੱਕ ਕਰਾਉਂਦੇ ਆ ਨਾੜਾਂ ਨੂੜਾਂ।
ਹਾਂਜੀ ਜੱਗੇ ਵੀਰ। ਹਾਂ,
ਤੇ ਆਹ ਬਾਈ ਜੀ, ਇੱਕ ਮਿੰਟ ਲਾ ਦਿਓ ਫੁਲਕਾਰੀ।
ਆ ਲਓ ਜੱਗੇ ਵੀਰ, ਆ ਲਓ।
ਲਓ ਬਾਈ ਜੀ, ਕਰੋ ਚੈੱਕ, ਐਨ ਨਾਗ ਵਾਂਗੂ ਲਿਸ਼ਕਦੀ ਆ। ਤੇ ਲਾਗੇ ਤੋਂ ਕਰੋ ਚੈੱਕ ਥਣ ਭਾਂਡਾ ਤੇ ਨਾੜਾਂ ਨੂੜਾਂ ਜਿਹੜੀਆਂ ਹਵਾਨੇ ਤੇ ਬਹੁਤ ਹੀ ਚੰਗੀਆਂ ਲੱਗੀਆਂ ਵਾ। ਲਓ ਬਾਈ ਜੀ, ਪਿੱਠ ਪੁੜਾ ਵੀ ਬਹੁਤ ਚੰਗਾ ਲੱਗਾ ਵਾ। ਐ ਨਗੀਨਾ ਪੁੱਟ ਕੇ ਲਿਆਂਦਾ ਬਾਈ ਹਰਪਾਲ ਨੇ।
ਤੁਹਾਨੂੰ ਪਤਾ ਵੀਰ ਜੀ, ਜੋ ਤੇ ਜਿਹੜੇ ਚੰਗੇ ਚੰਗੇ ਪਸ਼ੂ ਮਿਲਦੇ ਆ।
ਠੀਕ ਹੈ। ਲਓ ਬਾਈ ਜੀ, ਇੱਧਰਲੀ ਸਾਈਡ ਤੋਂ ਚੈੱਕ ਕਰ ਸਕਦੇ ਜੀ, ਬਹੁਤ ਹੀ ਜ਼ਿਆਦਾ ਸ਼ਾਨਦਾਰ ਜਿਹੜਾ ਹਵਾਨਾ ਵਾ ਤੇ ਥਣ ਥੁਣ ਚੰਗਾ ਕੱਢਿਆ ਵਾ।
ਹਾਂਜੀ ਹਾਂਜੀ।
ਤੇ ਉਹ ਜਵਾਕ ਦਿਖਾ ਦਿਓ ਮਾੜਾ ਜਿਹਾ ਕਰਾਂ।
ਆਹ ਕੱਟਾ ਜੇ ਜੱਗੇ ਵੀਰ।
ਠੀਕ ਹੈ। ਲਓ ਬਾਈ, ਬਿਲਕੁਲ ਕਾਲੀ ਲੋਈ ਆ ਜਵਾਕ ਦੀ।
ਹਾਂ, ਅੱਜ ਤੀਜਾ ਦਿਨ ਹੋ ਗਿਆ, ਬੋਲੀ ਭਾਂਡੇ ਜੱਗੇ ਵੀਰ ਅਜੇ ਦੇ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਵੀਹ ਲੀਟਰ ਵਾਲੀ ਝੋਟੀ ਆ ਤੇ ਇੱਕ ਲੱਖ ਪੱਚੀ ਹਜ਼ਾਰ ਦੀ ਬਿਲਕੁਲ ਨਾਰਮਲ ਰੇਟ ਕੀਤਾ ਵਾ।
ਹਾਂ, ਪੰਜੀ ਹਜ਼ਾਰ ਦੀ ਪਹੁੰਚ ਵਿੱਚ ਸੌ ਕਿਲੋਮੀਟਰ ਤੱਕ।
ਦੁੱਧ ਦੇ ਹਿਸਾਬ ਨਾਲ ਤੇ ਝੋਟੀ ਦੇ ਹਿਸਾਬ ਦਾ ਕੋਈ ਮੁੱਲ ਹੀ ਨਹੀਂ ਆ।
ਹਾਂਜੀ ਹਾਂਜੀ ਜੱਗੇ ਵੀਰ।
ਠੀਕ ਹੈ ਜੀ। ਤੇ ਆਜੋ ਬਾਈ ਜੀ ਹੁਣ ਦੂਜੇ ਨੰਬਰ ਤੇ।
ਦੂਜੇ ਨੰਬਰ ਤੇ ਆ ਜੱਗੇ ਵੀਰ।
ਲਓ ਬਾਈ ਜੀ, ਆਜੋ ਹੁਣ ਦੂਜੇ ਨੰਬਰ ਤੇ, ਬਿਲਕੁਲ ਤਾਜੀ ਸੂਈ ਵੈੜ। ਦੱਸਿਓ ਬਾਈ ਜੀ ਵੈੜ ਦੇ ਬਾਰੇ।
ਇਹ ਜੱਗੇ ਵੀਰ ਪਰਸੋਂ ਰਾਤ ਦੀ ਸੂਈ, ਪਿਓਰ ਦੋ ਦੰਦ ਜੇ ਦੋਂਦੀ ਆ।
ਅੱਛਾ ਜੀ,
ਆ ਟਾਈਮ ਇਹਦੇ ਤੇਰਾਂ ਜੇ ਚੌਦਾਂ ਵਜੇ ਇੰਨਾ ਬੋਲਾ ਤਿਆਰ ਜੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕ੍ਰਾਸ ਵਿੱਚ ਆ ਗਈ ਆ, ਸਾਹੀਵਾਲ ਕ੍ਰਾਸ ਆ।
ਹਾਂ, ਸ਼ਾਹੀ ਹਾਲ ਜਰਸੀ ਕਰਾਓ ਜੱਗੇ ਵੀਰ।
ਠੀਕ ਹੈ, ਠੀਕ ਹੈ। ਲਓ ਬਾਈ, ਸਾਹੀਵਾਲ ਤੇ ਜਰਸੀ ਵਿੱਚ ਕ੍ਰਾਸ ਆ ਗਈ ਆ ਤੇ ਤੇਰਾਂ ਚੌਦਾਂ ਲੀਟਰ ਜਿਹੜਾ ਬੌਲਾ ਬਿਲਕੁਲ ਤਿਆਰ ਆ ਇਹਦੇ ਕੋਲ।
ਹਾਂਜੀ ਹਾਂਜੀ।
ਤੇ ਕੱਦ ਕਾਠ ਦੀ ਬਹੁਤ ਤਗੜੀ ਆ। ਪਹਿਲਾ ਸੂਆ ਸੂਈ ਵੀਰ ਜੀ ਕਿ ਦੂਜਾ?
ਪਹਿਲਾ ਪਹਿਲਾ ਦੋ ਦੰਦ ਤੇ ਵੀਰ।
ਠੀਕ ਆ। ਲਓ ਬਾਈ ਜੀ, ਪਹਿਲਾ ਹੀ ਸੂਆ ਸੂਈ ਆ। ਤੇ ਕਿੰਨਾ ਕੁ ਚਵਾਈ ਆ ਕੋਈ ਦੁੱਧ?
ਦੁੱਧ ਜੱਗੇ ਵੀਰ ਇਹਨੇ ਸਤਾਰਾਂ ਅਠਾਰਾਂ ਕਿਲੋ ਪਹਿਲੇ ਸੂਏ ਹੱਸ ਕੇ ਚਵਾਈ ਜਾਣਾ।
ਠੀਕ ਆ, ਠੀਕ ਆ। ਲਓ ਬਾਈ ਜੀ, ਕੱਦ ਕਾਠ ਦੀ ਬਹੁਤ ਚੰਗੀ ਆ ਤੇ ਕ੍ਰਾਸ ਵਿੱਚ ਆ ਗਈ ਆ ਤੇ ਫੈਟ ਕੁਆਲਿਟੀ ਵੀ ਇਹਦੀ ਚੰਗੀ ਆ ਤੇ ਥਣ ਭਾਂਡਾ ਵੀ ਬਹੁਤ ਚੰਗਾ ਲੱਗਾ ਵਾ ਇਹਨੂੰ। ਤੇ ਜਿਹੜਾ ਸਤਾਰਾਂ ਅਠਾਰਾਂ ਲੀਟਰ ਦੁੱਧ ਪਹਿਲੇ ਸੂਏ ਭਰ ਦੂਗੀ। ਤੇ ਇਸ ਟਾਈਮ ਮੌਕੇ ਤੇ ਕਿੰਨਾ ਹਾਜ਼ਰ ਆ?
ਆ ਟਾਈਮ ਚੌਦਾਂ ਕਿਲੋ ਜੱਗੇ ਵੀਰ ਤਿਆਰ ਆ ਬੋਲਾ।
ਠੀਕ ਹੈ, ਠੀਕ ਹੈ। ਲਓ ਬਾਈ, ਚੌਦਾਂ ਲੀਟਰ ਜਿਹੜਾ ਇਸ ਟਾਈਮ ਬੌਲਾ ਹੀ ਬੌਲਾ ਤਿਆਰ ਆ ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ, ਬਹੁਤ ਜ਼ਿਆਦਾ ਵਿਰਲ ਤੇ ਆ।
ਹਾਂਜੀ ਹਾਂਜੀ।
ਤੇ ਇਹਦੇ ਪਿੱਛੇ ਕਿਹੜਾ ਜਵਾਕ ਆ?
ਆ ਬੱਚਾ ਜੱਗੇ ਵੀਰ ਇਹਦੇ ਮਗਰ।
ਲਓ ਬਾਈ ਜੀ, ਮੇਲ ਕਾਫ ਆ ਗਿਆ ਜਿਹਦੇ ਪਿੱਛੇ। ਤੇ ਇਹਦਾ ਮੁੱਲ ਫਿਰ ਕੀ ਕਰਨਾ ਬਾਈ ਜੀ?
ਜੱਗੇ ਵੀਰ ਮੁੱਲ ਤੇ ਇਹਦਾ ਪੈਂਹਠ ਹਜ਼ਾਰ ਆ, ਅੱਗੇ ਤੁਸੀਂ ਲਾ ਦਿਓ।
ਅੱਛਾ ਜੀ, ਕਰੀਏ ਜਾਇਜ਼ ਜਿਹੀ ਆਪਾਂ
ਜਾਇਜ਼ ਕਰ ਦਈਏ ਜੱਗੇ ਵੀਰ, ਜਿਹੜੀ ਆਪਾਂ ਪੂਰੀ ਦੇ ਦੇਣੀ ਪੂਰੇ ਪੰਜਾਹ ਹਜ਼ਾਰ ਦੀ ਦੇਵਾਂਗੇ।
ਪੰਜਾਹ ਦੀ।
ਪੰਜਾਹ ਦੀ ਵੀ ਜੱਗੇ ਵੀਰ ਪੂਰੀ।
ਲਓ ਬਾਈ ਜੀ, ਪੰਜਾਹ ਹਜ਼ਾਰ ਦੀ ਕਾ ਕਰਨਾ ਮਾਨਤਾਨਾ?
ਨਹੀਂ, ਮਾਨ ਪੰਜ ਸੌ ਰੁਪਏ ਛੋੜ ਹੀ ਹੋਣੀ ਜੱਗੇ ਵੀਰ ਹੁਣ।
ਲਓ ਬਾਈ ਜੀ, ਪੰਜਾਹ ਹਜ਼ਾਰ ਚੋਂ ਪੰਜ ਸੌ ਰੁਪਈਆ ਛੋੜ ਤੇ ਚੰਗੇ ਕੱਦ ਕਾਠ ਵਾਲੀ ਆ ਤੇ ਮਿਲਕ ਰਿਕਾਰਡ ਵੀ ਚੰਗਾ ਵਾ।
ਹਾਂ, ਛੋੜ ਹੀ ਹੋਣੀ।
ਤੇ ਆ ਜਾਓ ਹੁਣ ਤੀਜੇ ਨੰਬਰ ਤੇ।
ਹਾਂਜੀ ਹਾਂਜੀ।
ਦੱਸਿਓ ਬਾਈ ਆਹ ਵੈੜ ਦੇ ਬਾਰੇ।
ਇਹ ਵੀ ਪਹਿਲਾ ਸੂਆ ਜੱਗੇ ਵੀਰ ਸੂਈ, ਮੂੰਹ ਚਾਰ ਦੰਦ ਜੇ, ਮਗਰ ਬੱਚਾ ਜੇ ਦਸ ਬਾਰਾਂ ਦਿਨ ਹੋ ਗਿਆ ਸੂਈ ਨੂੰ ਇਹਨੂੰ।
ਅੱਛਾ ਜੀ, ਠੀਕ ਹੈ ਠੀਕ ਹੈ। ਲਓ ਇਹ ਵੀ ਕ੍ਰਾਸ ਵਿੱਚ ਆ ਗਈ ਆਪਦੀ।
ਹਾਂਜੀ, ਇਹ ਵੀ ਕ੍ਰੋਸ ਹੀ ਆ ਗਈ ਜੱਗੇ ਵੀਰ।
ਠੀਕ ਹੈ ਠੀਕ ਹੈ। ਤੇ ਇਹ ਸ਼ਾਹੀ ਵਾਲਾ ਚੱਪ ਆ।
ਇਹ ਐਚ ਐਫ ਸ਼ਾਹੀ ਕ੍ਰੋਸ ਆ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਇਹ ਵੀ ਕ੍ਰਾਸ ਵਿੱਚ ਆ ਗਈ ਆ।
ਹਾਂ, ਥਾਂ ਥੂਣ ਜੱਗੇ ਵੀਰ ਦਿਖਾਓ, ਪਹਿਲੇ ਸੂਏ ਕਿੱਡਾ ਟੌਪ ਦਾ ਕੱਢਿਆ ਇਹਨੇ।
ਬਾਈ ਥਣ ਥੁਣ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੇ, ਬਹੁਤ ਹੀ ਚੰਗਾ ਥਣ ਕੱਢਿਆ ਪਹਿਲਾਂ ਨਹੀਂ। ਤੇ ਇਹਦੇ ਕੋਲ ਕਿੰਨਾ ਜੇ ਇਸ ਟਾਈਮ ਆ ਦੁੱਧ?
ਹਾਂਜੀ, ਇਹ ਟਾਈਮ ਜੱਗੇ ਵੀਰ ਇਹਦਾ ਚੌਦਾਂ ਕਿਲੋ ਦੁੱਧ ਤਿਆਰ ਹੋਊਗਾ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਚੌਦਾਂ ਲੀਟਰ ਜਿਹੜਾ ਦੁੱਧ ਇਹਦੇ ਕੋਲ ਵੀ ਤਿਆਰ ਆ।
ਹਾਂਜੀ ਹਾਂਜੀ।
ਤੇ ਇਹਦੇ ਪਿੱਛੇ ਜਵਾਕ ਕੀ ਆ ਗਿਆ?
ਆਹ ਬੱਚਾ ਜੱਗੇ ਵੀਰ ਮਾਰਿਓ ਮਾੜਾ ਜਿਹਾ ਹੋਈ।
ਲਓ ਬਾਈ ਜੀ, ਮੇਲ ਕਾਫ ਆ ਗਿਆ ਜਿਹਦੇ ਪਿੱਛੇ ਵੀ,
ਇਹ ਕੀ ਮੜਾ ਇਹ ਕੀ ਵੱਛੇ ਲਾਗੋਂ ਨੀ ਜਾਂਦੀ।
ਤੇ ਕੱਦ ਕਾਠ ਜਿਹੜਾ ਇਹਦਾ ਵੀ ਬਹੁਤ ਚੰਗਾ ਵਾ ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ। ਇਹ ਕਿੰਨਾ ਕੁ ਚਵਾਈ ਜਾਊਗੀ ਦੁੱਧ ਵੀਰ ਜੀ?
ਜੱਗੇ ਵੀਰ ਇਹਨੇ ਸਤਾਰਾਂ ਅਠਾਰਾਂ ਕਿਲੋ ਇਹਨੇ ਚਵਾਈ ਜਾਣਾ ਕਰਮਾਂ ਵਾਲੀ ਨੇ।
ਠੀਕ ਹੈ ਠੀਕ ਹੈ। ਲਓ ਬਾਈ, ਸਤਾਰਾਂ ਅਠਾਰਾਂ ਲੀਟਰ ਜਿਹੜਾ ਇਹ ਵੀ ਦੁੱਧ ਭਰੀ ਜਾਊਗੀ ਤੇ ਤੇਰਾਂ ਚੌਦਾਂ ਲੀਟਰ ਇਹਦੇ ਕੋਲ ਵੀ ਇਸ ਟਾਈਮ ਜਿਹੜਾ ਬਿਲਕੁਲ ਦੁੱਧ ਤਿਆਰ ਆ।
ਵੱਡੀਆਂ ਵੈੜਾਂ ਦੋਵੇਂ।
ਆਹ ਵਾਲਾ ਜਵਾਕ ਜੀ ਇਹਦਾ, ਤੇ ਕਰੋ ਚੈੱਕ ਥਣ ਭਾਂਡਾ ਲਾਗੇ ਤੋਂ, ਬਹੁਤ ਹੀ ਜ਼ਿਆਦਾ ਚੰਗਾ ਥਣ ਕੱਢਿਆ ਪਹਿਲਾਂ ਨਹੀਂ। ਇਹਦਾ ਫਿਰ ਮੁੱਲ ਕੀ ਕਰਨਾ ਵੀਰ?
ਜੱਗੇ ਵੀਰ ਮੁੱਲ ਇਹਦਾ ਕਰਾਉਣ ਨੂੰ ਭਾਵੇਂ ਪੰਜਾਹ ਪਚਵੰਜਾ ਕਰਾਈ ਜਾਈਏ, ਇਹ ਹਾਂ ਨਾ ਜਿਹੜੀ ਜੱਗੇ ਵੀਰ ਪੂਰੇ ਚਾਲੀ ਹਜ਼ਾਰ ਦੀ ਦੇ ਦਾਂਗੇ।
ਅੱਛਾ ਜੀ, ਚਾਲੀ ਚੋਂ ਪੰਜ ਸੌ।
ਪੰਜ ਸੌ ਹੀ ਛੋੜ ਕਰਾਂਗੇ ਜੱਗੇ ਵੀਰ,
ਠੀਕ ਹੈ ਠੀਕ ਹੈ। ਲਓ ਬਾਈ ਜੀ, ਚਾਲੀ ਹਜ਼ਾਰ ਚੋਂ ਪੰਜ ਸੌ ਰੁਪਈਆ ਛੋੜ ਤੇ ਸਤਾਰਾਂ ਅਠਾਰਾਂ ਲੀਟਰ ਜਿਹੜਾ ਦੁੱਧ ਇਹ ਵੀ ਚਵਾਈ ਜਾਊਗੀ।
ਚਵਾਈ ਜਾਊਗੀ।
ਤੇ ਆ ਜਾਓ ਹੁਣ ਚੌਥੇ ਨੰਬਰ ਤੇ। ਦੱਸਿਓ ਬਾਈ ਆ ਵੈੜ ਦੇ ਬਾਰੇ।
ਇਹ ਸ਼ਾਹੀ ਵਾਲੇ ਪਿਓਰ ਜੱਗੇ ਵੀਰ, ਇਹ ਦੂਜਾ ਸੂਆ ਸੂਈ ਤੇ ਬੱਚਾ ਗਿਆ ਆਪਣੇ ਕੋਲ ਪਰਸੋਂ ਰਾਤ ਮਾਰ।
ਅੱਛਾ ਜੀ ਅੱਛਾ ਜੀ,
ਆ ਟਾਈਮ ਨੌ ਨੌ ਦਸ ਕਿਲੋ ਦੁੱਧ ਦੇ ਥੱਲੇ ਤਿਆਰ ਹੋਊਗਾ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਇਹ ਵੀ ਪਹਿਲਾ ਸੂਆ ਸੂਈ ਆ ਤੇ ਨੌ ਦਸ ਲੀਟਰ ਜਿਹੜਾ ਇਹਦੇ ਕੋਲ ਦੁੱਧ ਤਿਆਰ ਆ।
ਹਾਂਜੀ,
ਤੇ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ ਇਹ?
ਇਹ ਅਜੇ ਮੈਲਾ ਮਾਰਨ ਡਈ ਜੱਗੇ ਵੀਰ,
ਅੱਛਾ ਜੀ। ਲਓ ਬਾਈ ਜੀ, ਮੈਲੇ ਤੇ ਚੱਲ ਰਹੀ ਆ ਜੇ, ਕੋਈ ਵੀਹਾਂ ਕੁ ਦਿਨਾਂ ਦੇ ਆਸ-ਪਾਸ ਤੁਸੀਂ ਲਾ ਲਓ ਟਾਈਮ।
ਇਹ ਡਰਦੀ ਆ ਨਾ ਜੱਗੇ ਵੀਰ, ਤਾਂ ਕਰਕੇ। ਚਲੋ ਕੋਈ ਗੱਲ ਨਹੀਂ, ਇੱਥੋਂ ਵੀ ਘੁਮਾ ਦਿੰਦੇ ਜੱਗੇ ਵੀਰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕੋਈ ਨੀ ਕੋਈ ਨੀ।
ਲਓ ਬਾਈ ਜੀ, ਥਣ ਥੁਣ ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਇਹਦੇ ਵੀ, ਤੇ ਥਣਾ ਥੁਣਾ ਦੀ ਇਹ ਵੀ ਬਹੁਤ ਚੰਗੀ ਆ।
ਜੱਗੇ ਵੀਰ ਇਹਨਾਂ ਦੋਵਾਂ ਗਾਵਾਂ ਨੂੰ ਵੰਗਾ ਪਾਉਣਾ ਪੈਂਦਾ, ਇਹਨੂੰ ਵੰਗਾ ਨਹੀਂ ਪਾਉਣਾ ਪੈਂਦਾ, ਇਹ ਇਦਾਂ ਬਹਿਣਾ ਪੈਂਦਾ ਇਹ ਥੱਲੇ।
ਅੱਛਾ ਜੀ, ਠੀਕ ਹੈ ਠੀਕ ਹੈ।
ਹਾਂ, ਚੋਣ ਚਵਾ ਬੜਾ ਠੰਡਾ।
ਲਓ ਬਾਈ, ਜਿਹੜੀ ਸ਼ਾਹੀ ਵਾਲ ਪਿਓਰ ਹੈ, ਬਿਲਕੁਲ ਕੋਈ ਵੰਗੇ ਦੀ ਲੋੜ ਨਹੀਂ ਇਹਨੂੰ।
ਹਾਂ, ਨਾ ਨਾ ਕੋਈ ਵੰਗਾ ਨਹੀਂ ਜੱਗੇ ਵੀਰ ਇਹਨੂੰ।
ਠੀਕ ਹੈ ਠੀਕ ਹੈ। ਤੇ ਇਹਦਾ ਫਿਰ ਮੁੱਲ ਕੀ ਕਰਨਾ ਬਾਈ?
ਹਾਂਜੀ, ਮੁੱਲ ਜੱਗੇ ਵੀਰ ਜੇ ਤਾਂ ਬੱਚਾ ਹੁੰਦਾ ਫੇਰ ਤੇ ਤੀਹ ਹਜ਼ਾਰ ਦੀ, ਹੁਣ ਪੰਜੀ ਦੀ ਦੇ ਦਈਏ,
ਅੱਛਾ ਜੀ, ਚੱਲ ਕਰ ਦੋ ਫਿਰ ਹੋਰ ਥੋੜਾ ਜਿਹਾ ਮਾਨ ਤਾਨ ਜਾਨ ਤੋਂ ਜਾਇਜ਼ ਜੀ।
ਕਰ ਦਈਏ। ਇਹ ਜੱਗੇ ਵੀਰ ਆਪਾਂ ਜਿਹੜੀ ਦੇ ਹੀ ਦੇਣੀ ਹੈ ਨਾ, ਪੂਰੇ ਉੱਨੀ ਹਜ਼ਾਰ ਦੀ ਦਵਾਂਗੇ।
ਹਾਂਜੀ, ਠੀਕ ਹੈ ਠੀਕ ਹੈ
ਹਜ਼ਾਰ ਛੋੜ ਕਰ ਦਾਂਗੇ, ਪੂਰੇ ਅਠਾਰਾਂ ਹਜ਼ਾਰ ਦੀ ਜੱਗੇ ਵੀਰ ਦਵਾਂਗੇ।
ਠੀਕ ਹੈ। ਲਓ ਬਾਈ ਜੀ, ਅਠਾਰਾਂ ਹਜ਼ਾਰ ਦੀ ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਹਾਂ, ਨੌ ਕਿਲੋ ਦੁੱਧ ਜੱਗੇ ਵੀਰ ਬੱਚੇ ਕਰਕੇ ਹੇਰਿਆ ਕਰਕੇ ਨਹੀਂ ਤੇ ਗਿਆਰਾਂ ਬਾਰਾਂ ਕਿਲੋ ਦੁੱਧ ਹੀ ਇਹ ਥੱਲੇ, ਤੇ ਦੁੱਧ ਫੇਰ ਗਿਆਰਾਂ ਬਾਰਾਂ ਕਿਲੋ ਕਰ ਜਾਣਾ।
ਠੀਕ ਹੈ ਠੀਕ ਹੈ
ਨਵੀਂ ਵੈੜ ਤੁਹਾਨੂੰ ਪਤਾ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਅਠਾਰਾਂ ਹਜ਼ਾਰ ਦੇ ਵਿੱਚ ਦਸ ਲੀਟਰ ਵੀ ਦੇਈ ਜਾਵੇ ਤੇ ਬਹੁਤ ਆ।
ਹਾਂ, ਨੌ ਕਿਲੋ ਮੇਰੇ ਘਰ ਜੱਗੇ ਵੀਰ ਦੋ ਪਾ ਤਿੰਨ ਡੰਗ ਕਿੱਦਾਂ ਮਰਜ਼ੀ ਚੋਕ ਲੈ ਜੇ ਕੋਈ।
ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਬਹੁਤ ਹੀ ਜ਼ਿਆਦਾ ਬਾਕਮਾਲ ਪਸ਼ੂ ਆ ਵੀਰ ਦੇ ਕੋਲ।
ਹਾਂ, ਹਾਂਜੀ ਹਾਂਜੀ।
ਤੇ ਆਜੋ ਫੇਰ ਤੁਹਾਨੂੰ ਇੱਕ ਵਾਰ ਦਰਸ਼ਨ ਕਰਾਉਂਦੇ ਆ ਆਪਾਂ।
ਨਗੀਨੇ ਦੇ ਆ ਟੰਗੇ ਉਹਦੇ।
ਸਤਾਰਾਂ ਵੀਹ ਲੀਟਰ ਵਾਲੀ ਆਹ ਬਾਈ ਕੇ ਹਾਰ।
ਹਾਂ, ਇਹ ਜੱਗੇ ਵੀਰ ਜਿਹੜਾ ਕੋਈ ਖੜੇ ਨੂੰ ਹਾਰ ਪਾ ਕੇ ਦਵਾਂਗੇ ਆਪਾਂ।
ਲਓ ਬਾਈ ਜੀ, ਬਾਈ ਕਹਿੰਦਾ ਕਿ ਸਾਨੂੰ ਵੀ ਮਿਲੇ ਸੀ ਤੇ ਆਪਾਂ ਵੀ ਅੱਗੇ ਗਾਂ ਇਸ ਤਰ੍ਹਾਂ ਹੀ ਦੇ ਦਿੰਦੇ ਹਾਰ।
ਹਾਂ ਹਾਂ, ਉਦਾਂ ਹੀ ਦੇ ਦੇਣੇ ਜੱਗੇ ਵੀਰ, ਉਦਾਂ ਹੀ ਦੇ ਦੇਣੇ ਆ।
ਠੀਕ ਆ, ਠੀਕ ਆ, ਠੀਕ ਆ। ਲਓ ਬਾਈ, ਸ਼ੌਂਕ ਦਾ ਨਹੀਂ ਕੋਈ ਮੁੱਲ ਹੁੰਦਾ।
ਨਾ ਨਾ, ਸ਼ੌਂਕ ਦਾ ਜੱਗੇ ਵੀਰ ਕੋਈ ਮੁੱਲ ਨਹੀਂ ਆ।
ਕਰੋ ਜੀ ਚੈੱਕ, ਬਹੁਤ ਹੀ ਜ਼ਿਆਦਾ ਸ਼ਾਨਦਾਰ ਝੋਟੀ ਆ, ਪਿਓਰ ਮੋਹਰਾ ਨਸਲ ਦੀ ਆ ਗਈ ਆ ਤੇ ਵੀਹ ਲੀਟਰ ਜਿਹੜਾ ਦੁੱਧ।
ਹਾਂ, ਇਹ ਜੱਗੇ ਵੀਰ ਜਿਹਦੇ ਘਰ ਜਾਊਗੀ ਨਾ, ਇੱਕ ਮੱਝ ਜਾਊਗੀ ਤੇ ਘੱਟੋ ਘੱਟ ਦਸ ਮੱਝਾਂ ਹੋਰ ਆਪਣੇ ਘਰੋਂ ਖੜੂਗਾ।
ਹਾਂਜੀ, ਠੀਕ ਆ, ਠੀਕ ਆ, ਠੀਕ
ਜਿੱਦਾਂ ਦੀ ਇਹ ਮੱਝ ਹੈ, ਜਿੰਨਾ ਰਿਕਾਰਡ, ਜਿੰਨਾ ਦੁੱਧ ਦਿੰਦੀ ਹੈ।
ਠੀਕ ਆ, ਠੀਕ ਆ। ਲਓ ਬਾਈ, ਬਹੁਤ ਹੀ ਸ਼ਾਨਦਾਰ ਆ।
ਹਾਂ, ਐਡਾ ਭਾ ਜੱਗੇ ਵੀਰ ਕਿਸੇ ਨੂੰ ਲੱਭਣਾ ਨਹੀਂ ਏਡੀ ਮੱਝ ਦਾ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਬਾਈ, ਬਿਲਕੁਲ ਸਹੀ ਗੱਲ ਆ।
ਹਾਂ, ਭਾਵੇਂ ਕੋਈ ਇੱਕ ਸੱਤਰ ਦੀ, ਇੱਕ ਪਝੱਤਰ ਦੀ ਵੇਚੋਗੇ, ਆਪਾਂ ਇੱਕ ਪੰਜੀ ਦੀ ਪਹੁੰਚ ਹੀ ਕਰਨੀ ਆ।
ਠੀਕ ਹੈ, ਠੀਕ ਹੈ। ਲਓ ਬਈ, ਉਹ ਵੀ ਸੌ ਕਿਲੋਮੀਟਰ ਦੇ ਵਿੱਚ ਵਿੱਚ ਜੇ, ਤੇ ਜੇ ਕਿ ਵੀਰ ਭਰਾ ਨੇ ਦੂਰ ਖੜਨੇ ਉਹਦੇ ਉਹਦਾ ਐਕਸਟਰਾ ਲੱਗਣਾ ਜੇ ਕਿਰਾਇਆ, ਉਸ ਉਸ ਹਿਸਾਬ ਨਾਲ ਬਾਈ ਨਾਲ ਤੁਸੀਂ ਕੰਟੈਕਟ ਕਰ ਸਕਦੇ ਜੇ।
ਹਾਂਜੀ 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 ਹਾਂਜੀ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਬਾਈ ਜੀ ਚੈਨਲ ਨੂੰ, ਤੇ ਚੈਨਲ ਨੂੰ ਲਾਈਕ ਤੇ।